ਸਰਕਾਰੀ ਗੱਡੀਆਂ 'ਚ ਚਿੱਟੇ ਚਿੱਟੇ ਦੀਆਂ ਪੁੜੀਆਂ ਜਾਂਦੀਆਂ ਸੀ। ਪਹਿਲਾਂ ਪੁਲਿਸ ਨੂੰ ਫੋਨ ਚਲਾ ਜਾਂਦਾ ਸੀ, ਆਹ ਨੰਬਰ ਦੀ ਗੱਡੀ ਨੂੰ ਕਿਸੇ ਨਾਕੇ ਤੇ ਰੋਕਣਾ ਨਹੀਂ, ਇਹ ਸਮਾਨ ਲੈ ਕੇ ਚੱਲੀ ਹੈ। ਸਮਾਨ ਕਾਹਦਾ? ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਸਮਾਨ। ਲਾਲ ਬੱਤੀ ਵਾਲੀਆਂ ਗੱਡੀਆਂ ਜਾਂਦਾ ਸੀ। ਜੈਨੋਸਾਈਡ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ ਇਹਨਾਂ ਤੇ। ਉਹ ਕਿੰਨੇ ਰਲੇ ਹੋਏ ਨੇ। ਪਹਿਲਾਂ ਕਹਿੰਦੇ ਸੀ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੇ, ਜਿਸ ਦਿਨ ਫੜ ਲਿਆ ਸਾਰੇ ਇਕੱਠੇ ਹੋ ਗਏ ਉਹਦੇ ਹੱਕ 'ਚ, ਲੋਕਤੰਤਰ ਦੀ ਹੱਤਿਆ, ਮਨੁੱਖੀ ਅਧਿਕਾਰਾਂ ਦਾ ਘਾਣ। ਅੱਛਾ, ਉਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ ਫਿਰ। ਉਹੀ ਮਨੁੱਖ ਨੇ। ਉਹਨੂੰ ਸਪੈਸ਼ਲ ਉਹ ਦਿਓ ਜੀ ਬੈਰਕ, ਉਹਨੂੰ ਸਪੈਸ਼ਲ ਉਹ ਦਿਓ ਜੀ ਮਿਲਣ ਵਾਸਤੇ ਸਪੈਸ਼ਲ ਕਮਰੇ 'ਚ ਮਿਲਾਓ। ਕੀ ਗੱਲ ਜੀ, ਜਮਰੌਦ ਦਾ ਕਿਲ੍ਹਾ ਜਿੱਤ ਕੇ ਗਿਆ ਇੱਥੋਂ? ਚਿੱਟੇ ਦੇ ਕੇਸ ਚੱਲਦੇ ਆ, ਤੁਹਾਨੂੰ ਸਪੈਸ਼ਲ ਕਾਹਦਾ ਲਾਈਏ? ਹੁਣ ਦੂਜੇ ਮੁਲਕਾਂ 'ਚ ਦੇਖੋ, ਚਿੱਟੇ ਥੋੜਾ ਜਿਹਾ ਵੀ ਮਿਲ ਜੇ ਆ ਗਲਫ ਕੰਟਰੀ ਜਾਂ ਅਮਰੀਕਾ ਕੈਨੇਡਾ, ਐਸੇ ਸੈੱਲ ਨੇ ਨਾ ਉਹ 'ਚ ਖੜਿਆ ਜਾਂਦਾ ਨਾ ਉਹ 'ਚ ਸੁੱਤਾ ਜਾਂਦਾ। ਡਰੱਗ ਦੇ ਏਡੇ ਏਡੇ ਭਾਰੀ ਕੇਸ ਪਾਉਂਦੇ ਆ ਉਹ, ਕਿਉਂਕਿ ਉਹ ਕਹਿੰਦੇ ਵੀ ਜੇ ਆਪ ਕੋਈ ਨਸ਼ਾ ਕਰਦਾ ਤਾਂ ਉਹ ਆਪਦੇ ਸਰੀਰ ਨੂੰ ਨੁਕਸਾਨ ਪਹੁੰਚਾ ਰਿਹਾ, ਜੇ ਕੋਈ ਵੇਚਦਾ ਉਹ ਤਾਂ ਸਮਾਜ ਨੂੰ ਹੀ ਨੁਕਸਾਨ ਪਹੁੰਚਾ ਰਿਹਾ ਸਾਰੇ ਨੂੰ। ਸੋ ਨਾਲ ਨਾਲ ਯੁੱਧ ਨਸ਼ਿਆਂ ਵਿਰੁੱਧ ਵੀ ਜਾਰੀ ਰਹੂਗਾ, ਔਰ ਯੁੱਧ ਨਸ਼ਿਆਂ ਵਿਰੁੱਧ ਦਾ ਸਭ ਤੋਂ ਵਧੀਆ ਹੱਲ ਹੈ ਖੇਡ ਦੇ ਮੈਦਾਨ। ਇੱਥੇ ਲਿਆਈਏ ਬੱਚਿਆਂ ਨੂੰ, ਇੱਥੇ ਲਿਆ ਕੇ ਗੇਮਾਂ ਦਾ ਕੰਪੀਟੀਸ਼ਨ ਕਰਾਈਏ। ਦੁੱਧ ਘਿਓ ਸਾਡੇ ਪੰਜਾਬ 'ਚ ਕਦੇ ਖਤਮ ਨਹੀਂ ਹੋ ਸਕਦਾ। ਸਾਡੇ ਪੰਜਾਬ ਦੀਆਂ ਸਬਜ਼ੀਆਂ, ਸਾਡੇ ਪੰਜਾਬ ਦੀ ਧਰਤੀ, ਇੰਨੀ ਵਰਦਾਨ ਮਿਲਿਆ ਹੋਇਆ ਇਸ ਧਰਤੀ ਨੂੰ ਕਿ ਜੋ ਵੀ ਚੀਜ਼, ਜੋ ਵੀ ਬੀਜ ਸੁੱਟ ਦੋਗੇ ਉੱਗ ਪੈਂਦਾ ਹੈ। ਸੋ ਇਸ ਕਰਕੇ ਅੱਜ ਦਾ ਦਿਨ ਕਾਫੀ ਮਹੱਤਵਪੂਰਨ ਹੈ ਕਿ ਸਾਡੇ ਬੱਚਿਆਂ ਨੂੰ, ਖਾਸ ਤੌਰ ਤੇ ਇਸ ਇਲਾਕੇ ਦੇ ਬੱਚਿਆਂ ਨੂੰ ਤਾਂ ਬਹੁਤ ਮੱਲਾਂ ਮਾਰੀਆਂ ਹੋਈਆਂ। ਕਬੱਡੀ ਦੇ ਵਿੱਚ ਅਸੀਂ ਮਾਲਵੇ ਦੀਆਂ ਟੀਮਾਂ ਜਿਹੜੀਆਂ, ਔਰ ਨਾਲ ਨਾਲ ਬਾਕਸਿੰਗ ਜਿਹੜੀ ਹੈ ਉਹ ਵੀ ਇੱਧਰਲੇ ਪਾਸੇ ਹੈ, ਹਾਕੀ ਜਲੰਧਰ ਵਾਲੇ ਪਾਸੇ ਹੈ, ਸੰਸਾਰਪੁਰ, ਮਿੱਠਾਪੁਰ, ਫੁੱਟਬਾਲ ਮਾਲ ਮਾਲਪੁਰ ਵਾਲੇ ਪਾਸੇ ਹੈ, ਗੜਸ਼ੰਕਰ ਵਾਲੇ ਪਾਸੇ, ਹੁਸ਼ਿਆਰਪੁਰ ਉਧਰ ਫੁੱਟਬਾਲ ਖੇਡਦੇ ਆ। ਸੋ ਆਪਣੇ ਬਹੁਤ ਸਾਰੇ ਚੈਪਟਰ ਨੇ ਪੰਜਾਬ ਦੇ ਐਸੇ ਜਿੱਥੇ ਕੋਈ ਖਾਸ ਗੇਮ ਮਸ਼ਹੂਰ ਹੈ, ਅਸੀਂ ਉਹਨਾਂ ਗੇਮਾਂ ਦੇ ਗਰਾਊਂਡ ਬਣਾ ਕੇ ਉੱਥੇ ਉਹਨਾਂ ਗੇਮਾਂ ਦੇ ਕੋਚ ਦੇਵਾਂਗੇ ਤਾਂ ਕਿ ਜਿਹੜੇ ਜਿਹੜੇ ਇਲਾਕੇ 'ਚ ਜਿਹੜੀ ਗੇਮ ਦਾ ਕਲਚਰ ਹੈ ਉਹ ਗੇਮ ਪ੍ਰਫੁੱਲਤ ਹੋਵੇ ਉੱਥੇ। ਇਹ ਇਹ ਪਿੰਡਾਂ ਵਾਲੇ ਸੋਚ ਸਕਦੇ ਆ ਗੱਲਾਂ, ਉਹਨਾਂ ਨੂੰ ਕੀ ਪਤਾ ਵੀ ਇਹ ਕੀ ਹੁੰਦਾ। ਉਹ ਕਹਿੰਦੇ ਕੋਈ ਜਿੱਤਿਆ ਸੀਗਾ ਪਿੰਡ ਚੋਂ ਕਿਤੋਂ, ਵੋਟਾਂ 'ਚ, ਉਹਨੂੰ ਖੇਡ ਮੰਤਰੀ ਬਣਾਤਾ। ਉਹਨੂੰ ਖੇਡਾਂ ਬਾਰੇ ਪਤਾ ਹੀ ਕੱਖ ਨਹੀਂ ਸੀ। ਫੁੱਟਬਾਲ ਦੇ ਮੈਚ ਦੇ ਵਿੱਚ ਚੀਫ ਗੈਸਟ ਬਣਾ ਕੇ ਲੈ ਗਏ। ਫੁੱਟਬਾਲ ਦਾ ਮੈਚ ਚੱਲੀ ਜਾਵੇ, ਇੱਧਰ ਨੂੰ ਜਾਣ ਕਦੇ ਇੱਧਰ ਨੂੰ, ਦਸ ਪੰਦਰਾਂ ਮਿੰਟਾਂ ਬਾਅਦ ਕਹਿੰਦਾ ਵੀ ਕਿਉਂ ਲੱਤਾਂ ਮਾਰੀ ਜਾਂਦੇ ਬਾਲ ਦੇ, ਠੁੱਡੇ ਕਿਉਂ ਮਾਰੀ ਜਾਂਦੇ ਆ? ਉਹ ਨਾਲ ਬੈਠਾ ਸੀ ਅਫਸਰ ਕੋਈ, ਉਹ ਕਹਿੰਦਾ ਸਰ ਗੋਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕਹਿੰਦਾ ਯਾਰ ਬੁੱਧੂ ਬਣਾਉਂਦੇ ਹੋ, ਮੈਂ ਮਿਨਿਸਟਰ ਹਾਂ, ਇਦੋਂ ਬਾਅਦ ਗੋਲ ਕੀ ਹੋਊਗੀ, ਬਹੁਤ ਗੋਲ ਹੋ ਗਈ ਤਾਂ ਬਾਲ ਤਾਂ ਜਮਾ ਗੋਲ ਹੈ, ਤੂੰ ਕਿਉਂ ਇਹਨੂੰ ਹਟਾਓ, ਇਹਨਾਂ ਨੂੰ ਕਿਉਂ ਵਿਚਾਰਾ ਟਾਈਮ। ਉਹ ਕਹਿੰਦੇ ਨਹੀਂ ਜੀ ਉਹ ਗੋਲ ਹੁੰਦਾ ਜੀ, ਉਹਦੇ ਵਿੱਚ ਜਾਂਦੇ ਤੋਂ ਗੋਲ ਹੁੰਦਾ। ਤੇ ਜਦੋਂ ਇਨਾਮ ਵੰਡੇ, ਇਨਾਮ ਵੰਡ ਕੇ ਕਹਿੰਦਾ ਅੱਜ ਮੈਨੂੰ ਬੜਾ ਦੁੱਖ ਹੋਇਆ, ਸਾਡੇ ਦੇਸ਼ ਦੇ ਬਾਈ ਬਾਈ ਖਿਡਾਰੀਆਂ ਕੋਲ ਇੱਕ ਗੇਮ ਹੈ, ਇੱਕ ਬਾਲ ਹੈ, ਬਾਈ ਖਿਡਾਰੀ ਕਹਿੰਦਾ ਬਾਲ ਇੱਕ, ਕੋਈ ਗੱਲ ਨਹੀਂ ਹਜੇ ਖਜ਼ਾਨਾ ਖਾਲੀ ਹੈ, ਕਹਿੰਦਾ ਹਜੇ ਥੋੜ੍ਹਾ ਜਿਹਾ ਘਾਟੇ 'ਚ ਚੱਲ ਰਿਹਾ ਦੇਸ਼, ਬਸ ਕਹਿੰਦਾ ਤੁਸੀਂ ਉਹ ਦਿਨ ਦੂਰ ਨਹੀਂ, ਹੁਣ ਦੋ ਕੁ ਸਾਲ ਸਾਨੂੰ ਹੋਰ ਚੱਲਣ ਦਿਓ, ਦੋ ਦਿਨ ਦੋ ਕੁ ਸਾਲਾਂ ਬਾਅਦ ਕਹਿੰਦਾ ਹਰੇਕ ਖਿਡਾਰੀ ਕੋਲ ਆਪਣੀ ਆਪਣੀ ਬਾਲ ਹੋਇਆ ਕਰੂ, ਐਵੇਂ ਲੜਨ ਦੀ ਲੋੜ ਹੀ ਨਹੀਂ ਇੱਕ ਦੂਜੇ ਨਾਲ। ਆਹ ਆਹ ਤਾਂ ਸਾਡੇ ਮੰਤਰੀ ਰਹੇ ਨੇ। ਸੋ ਇਸ ਕਰਕੇ ਮੈਂ ਫੇਰ ਕਹਿੰਦਾ ਕਿ ਸਪੈਸ਼ਲਿਸਟ ਲੋਕਾਂ ਦੀ ਡਿਊਟੀ ਲੱਗਣੀ ਚਾਹੀਦੀ ਹੈ, ਚਾਹੇ ਉਹ ਐਥਲੈਟਿਕਸ ਤੇ, ਚਾਹੇ ਉਹ ਖੇਡਾਂ ਤੇ, ਚਾਹੇ ਉਹ ਇੰਡਸਟਰੀ ਤੇ, ਜਿਹੜੇ ਉਹ ਉਸ ਚੀਜ਼ ਬਾਰੇ ਜਾਣਦੇ ਨੇ, ਜਿਨ੍ਹਾਂ ਨੂੰ ਉਹਦੇ ਉਹਦੇ ਬਾਰੇ ਪਤਾ ਹੈ, ਚਾਹੇ ਉਹ ਮੈਡੀਕਲ 'ਚ ਹੋਵੇ। ਉਹੀ ਪਹਿਲਾਂ ਕਹਾਵਤ ਹੁੰਦੀ ਸੀ ਕਿ ਮਾੜਾ ਡਾਕਟਰ ਜਿਹੜਾ ਉਹ ਜਾਨ ਨੂੰ ਖਤਰਾ ਪੈਦਾ ਕਰ ਦਿੰਦਾ, ਜਦੋਂ ਪਤਾ ਹੀ ਨਹੀਂ, ਕੋਈ ਟ੍ਰੇਨਿੰਗ ਹੀ ਨਹੀਂ। ਸੋ ਅਸੀਂ ਉਹਨਾਂ ਚੋਂ ਨਿਕਲੇ ਹੋਏ ਹਾਂ। ਅੱਜ ਕਾਲਚਰਾਣੀ ਵਾਲਿਓ, ਮੈਂ ਦੇ ਮੈਂ ਗੱਲ ਕਰ ਰਿਹਾ ਸੀ ਕੇਜਰੀਵਾਲ ਸਾਹਿਬ ਨਾਲ, ਮੈਂ ਕਿਹਾ ਜੀ ਵਕਤ ਦੇਖ ਲਓ ਕਿੱਡੀ ਵੱਡੀ ਚੀਜ਼ ਹੈ, ਡਰੀਏ ਮਹਾਰਾਜ ਤੋਂ, ਇਹ ਵਕਤ ਬਹੁਤ ਵੱਡੀ ਚੀਜ਼ ਹੈ, ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਇਹ ਵਕਤ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਇਹ ਵਕਤ। ਇਸੇ ਕਾਲਚਰਾਣੀ ਵਾਲੀ ਮੰਡੀ 'ਚ ਇਹੀ ਹੈਲੀਕਾਪਟਰ ਉਤਰਦਾ ਸੀ, ਪਰ ਵਿੱਚੋਂ ਕੋਈ ਹੋਰ ਉਤਰਦਾ ਸੀ, ਤੇ ਪਬਲਿਕ ਨੇ ਐਸਾ ਪਲਟਾ ਮਾਰਿਆ, ਹੈਲੀਕਾਪਟਰ ਵੀ ਉਹੀ ਹੈ ਤੇ ਮੰਡੀ ਵੀ ਉਹੀ ਹੈ, ਪਰ ਹੁਣ ਉਹ ਹੈਲੀਕਾਪਟਰ ਨੂੰ ਦੇਖ ਕੇ ਅੰਦਰ ਵੜਦੇ ਐ ਵੀ ਯਾਰ ਉੱਤੋਂ ਦੀ ਗੇੜਾ ਜਿਹਾ ਨਾ ਦੇ ਜਾਣ ਕਿਤੇ, ਐਵੇਂ ਮਿਣ ਜਾਂਦੇ ਨੇ ਉੱਤੋਂ ਹੀ। ਇਹ ਕੁਦਰਤ ਹੈ, ਮੇਰਾ ਇਹ 'ਚ ਕੋਈ ਕਸੂਰ ਨਹੀਂ, ਇਹ ਤਾਂ ਪਬਲਿਕ ਹੈ ਜੀ, ਲੋਕਾਂ ਦਾ ਤੁਹਾਡਾ ਪਿਆਰ ਹੈ ਜਿਹਦੇ ਕਰਕੇ ਉੱਡੇ ਫਿਰਦੇ ਆ, ਤੁਹਾਡਾ ਪਿਆਰ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ, ਤੁਹਾਡਾ ਪਿਆਰ ਹੈ ਜਿਹੜਾ ਸਾਨੂੰ ਕੰਮ ਕਰਨ ਵਾਸਤੇ ਪ੍ਰੇਰਦਾ ਰਹਿੰਦਾ। ਜਿੰਨੇ ਚਿਰ ਤੁਸੀਂ ਸਾਡੇ ਨਾਲ ਹੋ ਸਾਨੂੰ ਕੋਈ ਖਤਰਾ ਨਹੀਂ, ਨਾਲੇ ਸਾਨੂੰ ਖਤਰਾ ਕਾਹਦਾ ਹੋਊਗਾ, ਜਿੱਥੋਂ ਆਏ ਆ ਉਦੋਂ ਥੱਲੇ ਤਾਂ ਜਾ ਹੀ ਨਹੀਂ ਸਕਦੇ, ਵੀਹ ਵੀਹ ਪੱਚੀ ਪੱਚੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਆਏ ਆ ਜੀ, ਉਦੋਂ ਥੱਲੇ ਤਾਂ ਪਾਣੀ ਹੈ ਫਿਰ ਹੁਣ।
ਪਰ ਹਾਂ, ਜਦੋਂ ਆਗੇ ਬਾਹਰ ਨਿਕਲੇ ਤਾਂ ਫਿਰ ਇਹੀ ਦਿਲ 'ਚ ਹੈਗਾ ਹਰੇਕ ਧੜਕਣ ਤੋਂ ਬਾਅਦ ਕਿ ਪੰਜਾਬ ਦੇ ਕੰਮ ਆ ਜਾਈਏ, ਪੰਜਾਬੀਆਂ ਦੇ ਕੰਮ ਆ ਜਾਈਏ, ਕੋਈ ਇਹੋ ਜਿਹਾ ਪੈਨ ਚਲਾ ਦਈਏ ਕਿ ਬੱਚਿਆਂ ਨੂੰ ਰੋਜ਼ਗਾਰ ਮਿਲ ਜੇ। ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਪਚਵੰਜਾ ਹਜ਼ਾਰ ਤੋਂ ਵੱਧ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ। ਔਰ ਹਰ ਰੋਜ਼ ਨਵੀਆਂ ਨਵੀਆਂ ਸਕੀਮਾਂ, ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਪਿੰਡਾਂ ਦੀਆਂ, ਕੁਝ ਸੜਕਾਂ ਚੌੜੀਆਂ ਹੋਣਗੀਆਂ, ਕੁਝ ਦੀ ਰਿਪੇਅਰ ਹੋਊਗੀ, ਕੁਝ ਨਵੀਆਂ ਬਣਨਗੀਆਂ। ਸਾਢੇ ਉੱਨੀ ਹਜ਼ਾਰ ਸੜਕਾਂ ਜਿਹੜੀਆਂ ਉਹ ਬਣ ਕੇ ਤਿਆਰ ਹੋਣਗੀਆਂ। ਬਿਜਲੀ ਦਿਨੇ ਆਉਂਦੀ ਹੈ ਨਾ ਫਿਰ ਹੁਣ ਮੋਟਰਾਂ ਵਾਲੀ ਦਿਨੇ ਆਉਂਦੀ ਹੈ, ਆਉਂਦੀ ਵੀ ਦਸ ਦਸ ਬਾਰਾਂ ਬਾਰਾਂ ਘੰਟੇ ਹੈ। ਮੈਨੂੰ ਪਤਾ ਇਸ ਗੱਲ ਦਾ ਕਿ ਦੋ ਘੰਟੇ ਦੇ ਦੋ, ਘੰਟਾ ਵਿੱਚੋਂ ਕੱਢ ਦੋ, ਖਾਲ ਮਰ ਜਾਂਦਾ। ਹੁਣ ਉਹਨੂੰ ਖਾਲ ਦਾ ਹੀ ਨਹੀਂ ਪਤਾ ਜਦੋਂ, ਉਹਨਾਂ ਨੂੰ ਕੀ ਪਤਾ ਵੀ ਖਾਲ ਕੀ ਹੁੰਦਾ, ਨੱਕਾ ਕੀ ਹੁੰਦਾ, ਕੁਝ ਨਹੀਂ ਪਤਾ, ਮੋਗਾ ਕੀ ਹੁੰਦਾ। ਉਹ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਮੁੱਕ ਜਾਣ, ਉਹਨਾਂ ਨੂੰ ਕੀ ਪਤਾ ਮੋਗਿਆਂ ਦਾ ਯਾਰ ਕੀ ਹੁੰਦਾ, ਮੋਗਾ ਤਾਂ ਚੱਕਣਾ, ਮੋਗਾ ਨੀਵਾਂ ਕਰਨਾ, ਕੁਝ ਨਹੀਂ ਪਤਾ ਇਹਨਾਂ ਨੂੰ। ਇਹ ਤਾਂ ਉਹਨਾਂ ਨੂੰ ਪਤਾ ਜਿਨ੍ਹਾਂ ਨੂੰ, ਜਿਹੜੇ ਕੱਸੀਆਂ ਤੇ ਬਾਰੀਆਂ ਲਾਉਂਦੇ ਰਹੇ ਨੇ ਬਾਰਾਂ ਵਜੇ ਤੋਂ ਲੈ ਕੇ ਇੱਕ ਵੱਜ ਕੇ ਵੀਹ ਮਿੰਟ ਤੱਕ ਤੇਰੀ ਹੈ ਭਾਈ, ਇੱਕ ਵੱਜ ਕੇ ਇੱਕੀ ਮਿੰਟ ਨਹੀਂ ਹੋਣ ਦਿੰਦਾ ਅਗਲਾ, ਗੰਡਾਸਾ ਲਿਆਉਂਦਾ ਨਾਲ ਕਹੀ ਦੇ ਗਾਹਾਂ ਵਾਲਾ ਅਗਲਾ ਮੂਹਰਲਾ ਜਿਹੜਾ ਜਿਹਨੇ ਪਾਣੀ ਵੱਢਣਾ ਹੁੰਦਾ ਵੀ ਇੱਕ ਮਿੰਟ ਵੀ ਜੇ ਵੱਧ ਹੋ ਗਿਆ ਕਤਲ ਕਰ ਦਿੰਦੇ ਇੱਥੇ। ਇੰਨੀ ਪਾਣੀ ਦੀ ਵੈਲਿਊ ਸਾਡੀ। ਕੱਸੀਆਂ ਦਾ ਪਾਣੀ ਕਿਸੇ ਨੇ ਦੇਖਿਆ ਹੀ ਨਹੀਂ, ਹੁਣ ਲਿਆਂਦਾ ਟੇਲਾਂ ਤੱਕ। ਸੋ ਇਸ ਕਰਕੇ ਹਰ ਧੜਕਣ ਦੇ ਵਿੱਚ ਪੰਜਾਬ ਧੜਕਦਾ, ਹਰ ਧੜਕਣ ਦੇ ਵਿੱਚ ਪੰਜਾਬੀ ਧੜਕਦੇ ਨੇ। ਮੈਂ ਤਾਂ ਜੇ ਹਰੇਕ ਸਾਹ ਤੋਂ ਬਾਅਦ ਵੀ ਤੁਹਾਡਾ ਧੰਨਵਾਦ ਕਰਨ ਲੱਗ ਜਾਂ ਤਾਂ ਵੀ ਕਈ ਜਨਮ ਲੈਣੇ ਪੈਣਗੇ ਤੁਹਾਡਾ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ। ਸੋ ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ ਔਰ ਦੇਸ਼ ਦਾ, ਸੂਬੇ ਦਾ ਨਾਮ ਰੌਸ਼ਨ ਕਰੋ। ਇੰਨੇ ਪਿਆਰ ਨਾਲ, ਸਤਿਕਾਰ ਨਾਲ ਤੁਸੀਂ ਮੈਨੂੰ ਸੁਣਿਆ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਨਾਲ ਇੱਕ ਗੱਲ ਇਹ ਵੀ ਕਹਿਣਾ ਕਿ ਸਾਡੀ ਧਰਤੀ ਜਿਹੜੀ ਹੈ ਉਹ ਵੱਖਰੀ ਹੈ, ਸਾਡੀ ਮਿਹਨਤੀ ਕੌਮ ਹੈ ਸਾਡੀ, ਤੇ ਅਸੀਂ ਜਾਂ ਤਾਂ ਫਿਰ ਵੀਹ ਕਿਲੋਮੀਟਰ ਦੇ ਰੇਡੀਅਸ 'ਚ ਹੀ ਸਾਰੀ ਜ਼ਿੰਦਗੀ ਕੱਢ ਦਿੰਦੇ ਆ। ਭੂਆ ਵੀ ਵੀਹ ਕਿਲੋਮੀਟਰ ਤੇ ਵਿਆਹੀ ਹੈ, ਨਾਨਕੇ ਵੀ ਦਸ ਕਿਲੋਮੀਟਰ ਤੇ ਨੇ, ਇਧਰੋਂ ਮਾਸੜ ਹੋਰੀ ਵੀ ਇੱਧਰ ਹੀ ਨੇ, ਬਸ ਸਾਰਾ ਸਾਰੀਆਂ ਰਿਸ਼ਤੇਦਾਰੀਆਂ ਵੀਹ ਕਿਲੋਮੀਟਰ 'ਚ। ਜੇ ਬਾਹਰ ਨਿਕਲ ਜਾਈਏ ਫਿਰ ਟੌਪ ਦੀ ਪੋਜੀਸ਼ਨ ਤੋਂ, ਨੰਬਰ ਇੱਕ ਦੀ ਪੋਜੀਸ਼ਨ ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ। ਸੋ ਪੰਜਾਬੀਓ, ਇਸੇ ਸਪਿਰਿਟ ਨੂੰ, ਇਸੇ ਜਜ਼ਬੇ ਨੂੰ, ਇਸੇ ਇਰਾਦਿਆਂ ਨੂੰ ਕਾਇਮ ਰੱਖਣਾ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।